Sonu sito wala, ਜਿਸ ਨੂੰ ਕਿ ਤੁਸੀਂ ਜਾਣਦੇ ਹੋਵੋਗੇ, ਸੋਸ਼ਲ ਮੀਡੀਆ ਉੱਪਰ ਕਾਫੀ ਵੀਡੀਓ ਵੀ ਦੇਖੀਆਂ ਹੋਣਗੀਆਂ ਤੇ ਲੋਕੀ ਇਹਦਾ ਖਾਸਾ ਮਜ਼ਾਕ ਵੀ ਉਡਾਉਂਦੇ ਨੇ, ਕਿਉਂਕਿ ਇਹ ਚੱਜ ਤਰ੍ਹਾਂ ਬੋਲ ਨਹੀਂ ਪਾਉਂਦਾ ਤੇ ਨਾ ਚੱਜ ਤਰ੍ਹਾਂ ਤੁਰ ਪਾਉਂਦਾ ਹੈ। ਜਿਸ ਤੋਂ ਬਾਅਦ ਇਹਨਾਂ ਦੇ ਘਰੇ ਕੁਝ ਵੀਰ ਗਏ ਤੇ ਉਹਨਾਂ ਨੇ ਜਾ ਕੇ ਸਾਰੀ ਘਰ ਦੀ ਹਾਲਾਤ ਦੇਖੀ ਤਾਂ ਜੋ ਬਹੁਤ ਹੀ ਮਾੜੀ ਦੱਸੀ ਜਾ ਰਹੀ ਹੈ ਤੇ ਮਾਤਾ ਜੀ ਦੀ ਵੀ ਬਾਂਹ ਤੇ ਸੱਟ ਲੱਗੀ ਹੋਈ ਹੈ ਤੇ ਘਰ ਦੇ ਹਾਲਾਤ ਬਹੁਤ ਮਾੜੇ ਆ। ਬਹੁਤ ਗਰੀਬ ਪਰਿਵਾਰ ਤੋਂ Sonu sito wala। Sonu sito wala ਦੇ ਪਿਤਾ ਝੋਨਾ ਲਾਉਣ ਗਏ ਆ ਤੇ ਦੇਖੋ Sonu sito wala ਤੇ ਉਹਦੀ ਮਾਤਾ ਜੀ ਉੱਥੇ ਬਹਿ ਕੇ ਉਹ ਵੀਰ ਉਹਨਾਂ ਨਾਲ ਇੰਟਰੋਡਕਸ਼ਨ ਵੀ ਕਰ ਰਿਹਾ ਤੇ ਉਹਨਾਂ ਤੋਂ ਸਾਰੇ ਹਾਲਾਤ ਵੀ ਪੁੱਛੇ, ਜੋ ਕਿ ਦੱਸਿਆ ਜਾ ਰਿਹਾ ਬਹੁਤ ਹੀ ਮਾੜੇ ਆ। ਸਾਰੇ ਵੀਰ Sonu sito ਵਾਲੇ ਭਰਾ ਦੀ ਹੈਲਪ ਜ਼ਰੂਰ ਕਰਿਓ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਸੋਨੂ ਦੇ ਘਰ ਆਏ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਤੇ ਉਹਨਾਂ ਦੀ ਮਦਰ ਜੀ ਤੇ ਆਪਣਾ ਸੋਨੂ ਭਰਾ, ਤੁਹਾਨੂੰ ਪਤਾ ਸੋਨੂ ਭਰਾ ਤੋਂ ਜਿੰਨੇ ਵੀ ਇਹਦੇ ਪੈਸੇ ਆ ਲੱਗ ਜਾਂਦੇ ਆ, ਜੋ ਵੀ ਹੈਂਡ ਟੂ ਮਾਊਥ ਆ, ਜੋ ਵੀ ਰਾਸ਼ਨ ਪਾਣੀ ਲੱਗ ਜਾਂਦਾ, ਠੀਕ ਆ, ਜੋ ਵੀ ਪੈਸੇ ਭਰਾ ਬਣਾਉਂਦਾ ਆ ਮੇਲਿਆਂ ਤੋਂ। ਬਾਕੀ ਮਾਤਾ ਜੀ ਤੋਂ ਮੈਂ ਅੱਜ ਸਾਰੀ ਕਹਾਣੀ ਸੁਣੀ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਆ ਯਾਰ, ਜਾਣੀ ਕਿ ਸੁਣ ਨਹੀਂ ਹੁੰਦਾ, ਜਾਣੀ ਕਿ ਆਪਣੇ ਆਪ ਨੂੰ ਰੋਣਾ ਆ ਜਾਂਦਾ। ਤੇ ਦੱਸਦੇ ਪਏ ਸੀ ਮਾਤਾ ਜੀ ਕਿੱਦਾਂ ਕਿੱਦਾਂ ਦੇ ਹਾਲਾਤ ਆ ਉਹਨਾਂ ਦੇ, ਹਨਾ। ਫਾਦਰ ਸਾਹਿਬ ਹੁਣ ਇਹਦੇ ਝੋਨਾ ਲਾਉਣ ਗਏ ਆ ਤੇ ਮਦਰ ਦੀ ਉਹ ਵੀ ਨਹੀਂ ਠੀਕ ਰਹਿੰਦੇ, ਤੇ ਮਦਰ ਇਹਨਾਂ ਦੇ ਸੋਨੂ ਦੇ ਹਨਾ ਇਹ ਵੀ ਨਹੀਂ ਠੀਕ। ਤੇ ਤੁਹਾਨੂੰ ਪਤਾ ਬਾਕੀ ਸੋਨੂ ਭਰਾ ਦਾ, ਬਾਕੀ ਤੁਹਾਨੂੰ ਘਰ ਪਹਿਲੇ ਸਟੋਰੀ 'ਚ ਦਿਖਾ ਦਾਂ। ਮਾਤਾ ਜੀ ਦੱਸ ਸਕਦੇ, ਬਾਕੀ ਮਾਤਾ ਜੀ ਦੱਸੂਗੇ ਜੋ ਵੀ ਪ੍ਰੋਬਲਮ ਮਾਤਾ ਜੀ। ਬਾਕੀ ਰੋਵੋ ਨਾ, ਕੋਈ ਚੱਕਰ ਨਹੀਂ, ਤੁਹਾਨੂੰ ਪਤਾ ਹੋ ਹੀ ਜਾਂਦਾ ਜਦੋਂ ਕੋਈ ਬੰਦੇ ਦਾ ਹਨਾ ਬਹੁਤ ਦਿਲ ਥੋੜਾ ਕੀਤਾ, ਹੁਣ ਵੀ ਦਿਲ ਆਉਂਦਾ ਕੈਮਰਾ ਰੋਣ ਦੇ, ਪਹਿਲੂ ਵੀ ਸਾਡੇ ਕੋਲ ਬਹੁਤ ਰੋਏ। ਤੇ ਬਾਕੀ ਤੁਸੀਂ ਕੋਈ ਚੱਕਰ ਨਹੀਂ ਮਾਤਾ ਜੀ, ਬਾਕੀ ਸਾਰੇ ਭਰਾ ਜ਼ਰੂਰ ਹੈਲਪ ਕਰਿਓ ਜਿੰਨੇ ਵੀ ਆ।
ਅਖੀਰ 'ਚ Sonu sito wala ਨੇ ਵੀ ਦੱਸਿਆ ਕਿ ਮੇਰੇ ਤੋਂ ਚੱਲ ਨਹੀਂ ਹੁੰਦਾ, ਮੇਰੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਆ ਤੇ Sonu sito wala ਦੀ ਇੱਕ ਭੈਣ ਆ, ਉਹ ਵੀ ਵਿਆਹੁਣ ਵਾਲੀ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ, ਜੇਕਰ ਤੁਸੀਂ ਕੋਈ ਹੈਲਪ ਨਹੀਂ ਕਰ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗ ਸਕੇ, ਕੋਈ ਨਾ ਕੋਈ ਤਾਂ ਹੈਲਪ ਜ਼ਰੂਰ ਕਰੇ। ਧੰਨਵਾਦ।
ਵੀਰੇ ਆਪਾਂ ਤੇ ਇਹੋ ਰਿਕੁਐਸਟ ਕਰਨ ਡਏ ਹਾਂ ਵੀ ਜਿਹੜੇ ਜਿਹੜੇ ਭਰਾ ਮੇਰੇ ਨਾਲ ਜੁੜੇ ਆ ਤੇ ਰਿਕੁਐਸਟ ਉਹਨਾਂ ਨੂੰ ਆਪ ਹੀ ਤੇ ਸੋਚ ਸਕਦੇ ਤੇ ਵੀਰੇ ਹਾਲਾਤ ਤੇ ਆਪਣੇ ਤੇ ਮਾੜੇ ਆ ਤੇ ਚੱਲ ਵੀ ਨਹੀਂ ਹੁੰਦਾ ਨਹੀਂ ਮੇਰੇ ਤੋਂ। ਤਾਂ ਜਿੰਨੇ ਭਰਾ ਵਾ ਤੇ ਫੜ ਕੇ ਤੇ ਖੜਦੇ ਆ ਕਿਸੇ ਵੇਲੇ ਪੈਰਾਂ ਦੀ ਦਿੱਕਤ ਆ ਤਾਂ ਮਾਤਾ ਦੇ ਸੱਟ ਲੱਗੀ ਆ, ਜੇ ਮਾਤਾ ਤੋਂ ਵੀ ਨਹੀਂ ਘਰ ਦੇ ਵੀ ਤਾਂ ਹਾਲਾਤ ਤੇ ਵਿਗੜੇ ਪਏ ਆ।
ਫੜ ਕੇ ਕਰ। ਹੂੰ ਹੂੰ ਤੇ ਘਰ ਦੇ
ਇਹ ਜਿਹੜੀ ਗੱਲ ਆ ਤੇ ਭਰਾ ਹੈਲਪ ਕਰਿਓ ਜਰੂਰ ਭਰਾ ਮੇਰੇ ਤੇ,
ਤੇ ਹੈਲਪ ਜ਼ਰੂਰ ਕਰਿਓ ਜਿੰਨੇ ਬਾਹਰ ਵਾਲੇ ਭਰਾ ਜਿਹੜੇ ਪਿਆਰ ਕਰਦੇ,
ਬਾਹਰ ਵਾਲੇ ਭਰਾ ਤੇ ਭਰਾਵਾਂ ਨੂੰ ਪਿਆਰ ਕਰਦੇ ਆ ਤੇ ਧੰਨਵਾਦ ਵੀਰੇ ਉਹਨਾਂ ਦਾ।
Love you.